ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਅੱਜ ਫਿਰ ਨਾਨਕੇ ਆਏ ਸੀਗੇ ਯਾਰ, ਸਰ੍ਹੋਂ ਰਹਿੰਦੀ ਸੀ, ਸਰ੍ਹੋਂ ਵਢਾਉਣ ਆਏ ਸੀ ਮਾਮੇ ਦੇ ਮੁੰਡੇ ਦੀ। ਉਹ ਥੋੜ੍ਹੀ ਜਿਹੀ ਪ੍ਰੋਬਲਮ ਆ ਤਾਂ ਕਰਕੇ ਉਹਨੂੰ, ਠੀਕ ਆ। ਤੇ ਹੁਣ ਫਿਲਹਾਲ kabootar ਵਿਖਾਉਣੇ ਕਿੱਡੇ ਕਿੱਡੇ ਹੋ ਗਏ ਇਹਨਾਂ ਦੇ। ਹਾਂਜੀ ਗਾਇਸ, ਹੁਣ ਆਏ ਸੀ ਮਾਮੇ ਦੇ ਮੁੰਡੇ ਕੋਲ ਤੇ ਆਜੋ ਵਿਖਾਉਣੇ ਆ ਤੁਹਾਨੂੰ kabootar ਜਿਹੜੇ ਪਿਛਲੇ ਵਲੌਗਾਂ 'ਚ ਦੇਖੇ ਸੀ, ਕਿਵੇਂ ਹੋ ਗਏ ਕਿਵੇਂ ਨਹੀਂ। ਨਾਲੇ ਵੇਖਦੇ ਆ ਬੱਚੇ ਆਂਡਿਆਂ 'ਚੋਂ ਬੱਚੇ ਕੱਢੇ ਕਿ ਨਹੀਂ ਕਬੂਤਰਾਂ ਨੇ। ਠੀਕ ਆ, ਆਹ ਤਾਂ ਬਾਜੀ ਵਾਸਤੇ ਤਿਆਰ ਕਰੀ ਜਾਂਦੇ ਆ ਤੇ ਆਹ ਆਪਾਂ ਉਦੋਂ ਲਿਆਂਦਾ ਸੀ, ਨਾਲੇ ਵੇਖਦੇ ਨਵਾਂ ਜਾਨਵਰ ਲਿਆਂਦਾ ਇਹਨੇ ਕਿ ਨਹੀਂ, ਉਹੀ ਆ ਸਾਰੇ। ਤੇ ਇੱਧਰ ਆਂਡੇ ਉਂਡੇ ਲਾਏ ਹੋਏ ਸੀ, ਆਰੇ ਤਾਂ ਵੀ ਲਾਏ ਤੇ ਆਰੇ ਇਹਦੇ 'ਚ ਵੀ। ਤੇ ਜਿਹੜੇ ਆਪਾਂ ਲੈ ਕੇ ਗਏ ਸੀ ਉਦੋਂ, ਜਿਹੜੇ ਸ਼ਾਹ ਅੱਖਾਂ ਦੀ ਜੋੜੀ, ਸ਼ਾਹ kbootar ਦੀ, ਉਹ ਇੱਥੇ ਅੰਡ ਲਾਉਂਦੀ ਸੀਗੀ ਤੇ ਹੁਣ ਢਾਣੀ ਵੀ ਲਾਉਣ ਵਾਲੀ ਇੱਕ ਅੱਧੇ ਦਿਨ ਦੇ ਵਿੱਚ। ਤੇ ਕੁਝ ਆਹ ਰਹੇ, ਕੁਝ ਆਹ ਰੱਖੇ ਇੱਥੇ। ਤੇ ਹੁਣ ਵਿਖਾਉਣੇ ਉਤਲੇ ਖੁੱਡੇ ਵਾਲੇ kabootar, ਚੈੱਕ ਕਰੋ ਬਈ, ਦੱਸਿਓ ਕਿਵੇਂ ਲੱਗੇ। ਉੱਤੇ ਪਹੁੰਚ ਗਏ, ਹੁਣ ਉਤਲੇ kabootar ਵੇਹਨੇ ਕਿਵੇਂ ਬੈਠੇ ਆ। ਠੀਕ ਆ, ਟੈਂਕੀ 'ਚ ਵੀ ਪਾਣੀ ਪਈ ਜਾਂਦਾ। ਬੱਚੇ ਬੁੱਚੇ ਕਿਵੇਂ ਆ ਕਿਵੇਂ ਨਹੀਂ। ਤੇ ਖੋਲ ਲਈਏ ਖੁੱਡਾ ਪਹਿਲਾਂ ਤਾਂ, ਖੁੱਡੇ ਦਾ ਗੇਟ ਖੋਲ ਲਈਏ ਗਾਇਸ। ਲਓ ਵੀ ਬੱਚੇ ਵੇਖੋ ਯਾਰ ਕਿੱਡੇ ਕਿੱਡੇ ਹੋ ਗਏ। ਉਹ ਮੁਬਾਰਕਾਂ ਵੀ ਮੈਨੂੰ ਲੱਗਦਾ ਉਹ ਜੋੜੀ ਨੇ ਵੀ ਅੰਡੇ ਕੱਢ ਲਏ, ਬੱਚੇ ਕੱਢ ਲਏ, ਅੰਡੇ ਕੀ ਕੱਢਣੇ। ਇੱਕ ਜੋੜੀ ਨੇ ਮੇਰੇ ਖਿਆਲ ਚ ਲੱਗਦਾ ਸ਼ੱਕ ਜਿਹਾ ਪੈਂਦਾ ਹੈ। ਨਹੀਂ ਯਾਰ, ਨਹੀਂ ਕੱਢੇ, ਇਧਰੋਂ ਕੱਢ ਲਏ, ਉਹ ਕੱਢ ਲਏ ਇੱਕ ਉਸ ਜੋੜੀ ਨੇ, ਤੇ ਇਧਰੋਂ ਵਾਲੀ ਨੇ ਕੱਢੇ ਕਿ ਨਹੀਂ? ਇੱਧਰ ਵਾਲੀ ਜੋੜੀ ਨੇ ਵੀ ਨਹੀਂ ਕੱਢੇ, ਤੇ ਉਸ ਜੋੜੀ ਨੇ ਕੱਢ ਲਏ। ਇਹਦੇ ਵੀ ਨਿਕਲਣ ਵਾਲੇ ਆ ਤੇ ਇੱਕ ਅੱਧੇ ਦਿਨ ਦੇ ਵਿੱਚ। ਤੇ ਆ ਬੱਚੇ ਦੇਖੋ ਕਿਆ ਚੀਜ਼ ਬਣ ਰਹੇ ਆ। ਠੀਕ ਹੈ ਗਾਇਸ, ਤੇ ਆਹ ਗੋਲੀ ਕਬੂਤਰੀ ਆਪਾਂ ਲੈ ਕੇ ਜਾਣੀ ਆ। ਹਾਂ ਠੀਕ ਆ, ਆ ਜਾਂਦੀ ਜਿਹੜੀ ਡੱਬੀ, ਗੋਲੀ ਕਹ ਲਓ, ਡੱਬੀ ਕਹ ਲਓ, ਇਹ ਆਪਾਂ ਲੈ ਕੇ ਜਾਣੀ ਆ, 100% ਲੈ ਕੇ ਜਾਣੀ ਆ। ਜੇ ਨਾ ਦਊਗਾ ਤਾਂ ਧੱਕੇ ਨਾਲ ਲੈ ਜਾਵਾਂਗੇ, ਇੰਨੀ ਕੁ ਤਾਂ ਚੱਲਦੀ ਐ। ਠੀਕ ਹੈ, ਕੱਢ ਲਈਏ ਖੁੱਡੇ ਦੇ ਵਿੱਚੋਂ। ਆ ਹੋਰ ਚੈੱਕ ਕਰੋ ਬੱਚੇ ਇੱਧਰ ਪਏ ਜਿਹੜੇ, ਇਹਨਾਂ ਦੇ ਵੀ ਵਾਲ ਆ ਗਏ। ਠੀਕ ਹੈ ਗਾਇਸ, ਤੇ ਬਾਕੀ ਆ ਵੇਖ ਲਓ kabootar, ਦੱਸਿਓ ਕਿਵੇਂ ਲੱਗੇ ਕਮੈਂਟ ਕਰਕੇ। ਹੁਣ ਚੱਲਦੇ ਆਂ ਘਰੇ, ਘਰੇ ਜਾ ਕੇ ਕਰਾਂਗੇ ਵਲੌਗ। ਹਾਂਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਸੁਰਿੰਦਰਪਾਲ ਸਿੰਘ ਹੈ ਜੀ। ਰਹਿਮਤ ਮੋਟਰ ਬਜਾਜ ਏਜੰਸੀ ਖੂਈਆਂ ਸਰਵਰ ਵੱਲੋਂ ਜੋ ਹਰ ਸਾਲ 2022 ਚ ਵੀ ਆਪਾਂ ਇਨਾਮ ਕੱਢਿਆ ਸੀ, ਡਰਾ 23 ਚ ਵੀ ਕੱਢਿਆ ਸੀ, ਤੇ ਹੁਣ ਸੇਲ ਪ੍ਰਮੋਸ਼ਨ ਸਕੀਮ ਦੇ ਤਹਿਤ ਆਉਂਦੀ ਵਿਸਾਖੀ, ਵਿਸਾਖੀ ਵਾਲੇ ਦਿਨ 13 ਅਪ੍ਰੈਲ 2024 ਨੂੰ ਸਿਰਫ 249 ਰੁਪਏ ਦੇ ਵਿੱਚ ਲੱਕੀ ਡਰਾ ਕੱਢਿਆ ਜਾ ਰਿਹਾ ਜੀ। 249 ਰੁਪਏ ਤੁਸੀਂ ਗੂਗਲ ਪੇ ਕਰ ਸਕਦੇ ਹੋ 8837755915 ਤੇ। 8837755915 ਤੇ ਤੁਸੀਂ ਗੂਗਲ ਪੇ ਕਰੋ 249 ਰੁਪਏ, ਤੇ ਤੁਹਾਨੂੰ ਅਸੀਂ ਇਹਦਾ ਸਕਰੀਨਸ਼ਾਟ ਮੈਨੂੰ ਭੇਜੋ ਤੇ ਮੈਂ ਤੁਹਾਨੂੰ ਇੱਕ ਟੋਕਨ ਰਸੀਦ ਕੱਟ ਕੇ ਤੁਹਾਨੂੰ ਮੈਂ ਭੇਜ ਦਿਆਂਗਾ WhatsApp ਤੇ। ਤੇ ਪਹਿਲਾ ਇਨਾਮ ਆਪਾਂ ਬਜਾਜ ਪਲੈਟੀਨਾ 100 cc bike ਹੈ ਜੀ, 2024 ਮਾਡਲ, ਤੇ ਉਸ ਤੋਂ ਬਾਅਦ LCD, cycle, cooler, machine, ਪੱਖੇ, ਹੋਰ ਕਾਫੀ ਇਨਾਮ ਨੇ, ਟੋਟਲ 25 ਇਨਾਮ ਨੇ ਜੀ। ਦਿਨ ਦੋਸਤੋ ਬਹੁਤ ਥੋੜ੍ਹੇ ਰਹਿ ਗਏ ਤੇ ਅਮਾਉਂਟ ਵੀ ਕੋਈ ਬਾਹਲੀ ਵੱਡੀ ਨਹੀਂ, ਸਿਰਫ 249 ਰੁਪਏ। 249 ਰੁਪਏ ਦੇ ਵਿੱਚ ਅੱਜ ਕੱਲ੍ਹ ਕੁਝ ਵੀ ਨਹੀਂ ਆਉਂਦਾ ਤੇ ਆਮ ਬੱਚੇ ਕੁਰਕਰਿਆਂ 'ਚ ਹੀ ਟਪਾ ਜਾਂਦੇ ਆ। ਤੇ ਤੁਸੀਂ ਕਿਰਪਾ ਕਰਕੇ, ਦਿਨ ਆਪਣੇ ਕੋਲ ਰਹਿ ਗਏ ਤਿੰਨ ਚਾਰ, ਤੇ ਆਪਾਂ 249 ਰੁਪਏ ਦੇ ਵਿੱਚ ਮੋਟਰਸਾਈਕਲ ਦਿਆਂਗੇ, ਬਜਾਜ ਪਲੈਟੀਨਾ 100 cc bike. ਧੰਨਵਾਦ ਦੋਸਤੋ।